ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਵਿੜੰਗ ਤੋਂ ਬਾਈ ਜਗਮੀਤ ਦੇ ਘਰੋਂ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਇਸ ਪਿੰਡ ਨੂੰ ਤੇ ਤਹਿਸੀਲ ਵੀ ਮੁਕਤਸਰ ਸਾਹਿਬ ਪੈ ਜਾਂਦੀ ਆ। ਅੱਜ ਬਾਈ ਕੋਲੇ HF ਸੂਈ ਸਵਾਈ ਆ। HF ਦੇ ਪੇਟੋਂ ਕਾਫੀ ਜਰਸੀ ਵੱਛੀ ਨੇ ਜਨਮ ਲਿਆ ਹੋਇਆ। ਵੱਛੀ ਦੋਸਤੋ ਬਹੁਤ ਸੋਹਣੀ ਆ, HF ਦੇ ਪੇਟੋਂ ਜਨਮ ਲਿਆ। ਕੱਦ ਕਾਠ ਅਨੁਮਾਨ ਆ ਵੀ ਪੂਰਾ ਵੱਡਾ ਕਰ ਜਾਣਾ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਵਧੀਆ ਜੀ, ਵਧੀਆ, ਠੀਕ ਠਾਕ।
ਠੀਕ ਆ ਬਾਈ ਜਗਮੀਤ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਮੇਰਾ ਨੰਬਰ ਹੈਗਾ ਜੀ 6285910409 ਜੀ।
ਠੀਕ ਆ, ਅੱਜ ਇੱਕ ਨਗ ਹੀ ਆ ਬਾਈ?
ਇੱਕ ਨਗ ਹੀ ਹੈ ਜੀ।
ਠੀਕ ਆ, ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹ ਸਵੇਰ 6 ਵਜੇ ਸੂਈ ਹੈ ਜੀ, 8 ਵਜੇ ਜੇਰ ਕੰਪਲੀਟ ਇਹਦੀ ਪੈ ਗਈ ਵਧੀਆ ਜੀ।
ਠੀਕ ਆ, 8 ਵਜੇ ਨੂੰ ਜੇਰ ਪੈ ਗਈ ਸੀ।
ਹਾਂਜੀ ਹਾਂਜੀ।
ਠੀਕ ਆ, ਬੱਚਾ ਵੱਛੀ ਬਾਈ?
ਵੱਛੀ ਦਿੱਤੀ ਹੈ ਜੀ, ਪ੍ਰੀਤ ਬੁੱਲ ਸੀਮਨ ਦੀ ਵੱਛੀ ਹੈ, ਸੈਕਸਡ ਸੀਮਨ ਲੱਗਿਆ ਜੀ।
ਠੀਕ ਆ, ਵੱਛੀ ਪ੍ਰੀਤ ਬੁੱਲ ਦੀ ਆ।
ਹਾਂਜੀ ਹਾਂਜੀ, ਫੇਸ ਕੁਆਲਿਟੀ ਵਿਖਾ ਦਿਓ ਵੱਛੀ ਦੀ।
ਠੀਕ ਆ, ਲਓ ਵੀ ਵੱਛੀ ਚੈੱਕ ਕਰ ਸਕਦੇ ਆ ਚੈੱਕ, ਪ੍ਰੀਤ ਬੁੱਲ ਦੀ ਬਾਈ ਦੱਸਦਾ। ਬਾਕੀ ਦੋਸਤੋ HF ਦੇ ਪੇਟੋਂ ਜੰਮ ਲਿਆ ਤੇ ਕਾਫੀ ਕਲਰ ਆ ਗਿਆ ਇਹਦਾ।
ਕਾਫੀ ਕਲਰ।
ਤੇ ਬਾਈ ਕਿੰਨਵਾਂ ਸੂਆ ਸੂਈ ਆ ਇਹ?
ਇਹ ਮਾਲਕਾਂ ਨੇ ਤਾਂ ਜੀ ਦੂਜਾ ਸੂਆ ਦੱਸਿਆ ਜੀ, ਆਪਾਂ ਗਾਂ ਦੇ ਹਿਸਾਬ ਨਾਲ ਤੀਜਾ ਸੂਆ ਮੰਨ ਕੇ ਲਈ ਹੈ ਜੀ, ਤੇ ਤੀਜਾ ਸੂਆ ਮੰਨ ਕੇ ਦੇਣੀ ਹੈ, ਗਾਂ ਅਗਲਾ ਦੀ ਸਮਝ ਨਾਲ ਹੈ ਜੀ।
ਠੀਕ ਆ, ਠੀਕ ਆ। ਲਓ ਵੀ ਗਾਂ ਆਪਦੀ ਸਮਝ ਨਾਲ ਲੈ ਲਿਓ ਜੀ। ਬਾਈਆਂ ਦਾ ਮਾਲਕਾਂ ਨੇ ਦੂਜਾ ਦੱਸਿਆ, ਆਪਾਂ ਤੀਜਾ ਸਮਝ ਕੇ ਲਈ ਆ। ਤੇ ਦੁੱਧ ਬਾਈ ਕੀ ਅਨੁਮਾਨ ਕਰਦੇ ਆ ਵੀ ਤੀਜੇ?
ਇਹ ਜੀ ਉਹਨਾਂ ਨੇ ਸਹੀ, ਉਹਨਾਂ ਨੇ ਬੁੜੀਆਂ ਨੇ ਕੋਲ ਹੀ ਸੀ ਆਪਣੇ ਜਦੋਂ ਸੌਦਾ ਕੀਤਾ, ਉਹ ਕਹਿੰਦੇ ਬਾਈ 13 ਕਿਲੋ ਡੰਗ ਦਾ, 26 ਕਿਲੋ ਦੋ ਵੇਲਿਆਂ ਦਾ ਹੱਥੀ ਚਵਾਈ ਦੇ ਦੁੱਧ ਚੋਇਆ।
ਠੀਕ ਠੀਕ
ਪੀੜੀ ਰੱਖ ਕੇ ਉਹ ਕਹਿੰਦੀ ਮੈਂ ਪੁੱਤ ਬਹਿ ਜਾਂਦੀ ਥੱਲੇ, ਤੇ ਕਹਿੰਦੀ ਚਵਾਈ ਚ ਵੀ ਬਹੁਤ ਚੰਗੀ ਲੱਗੀ ਆ।
ਠੀਕ।
ਬਾਕੀ ਸੀਲ ਸਲੱਗ ਤੁਸੀਂ ਆਪ ਵੇਖ ਲਓ।
ਲਓ ਬਈ ਥਣਾਂ ਦਾ ਸਾਈਜ਼ ਵੇਖੋ। ਬਾਕੀ ਦੋਸਤੋ ਤੁਹਾਨੂੰ ਹੁਣ ਧਾਰਾਂ ਵੀ ਵੀਡੀਓ ਦੇ ਵਿੱਚ ਨਾ ਵਿਖਾ ਦੇਣੀਆਂ, ਜਿਹੜੀਆਂ ਜੇਬ ਦੀ ਧਾਰ ਹੋਈ ਦੋਸਤੋ ਤੁਹਾਨੂੰ ਇਹੋ ਜਿਹੀ ਵਿਖਾ ਦੇਣੀ ਹੈ, ਕਿਉਂਕਿ ਸੀਲ ਸਾਊ ਦੀ ਗੱਲ ਕਰੀਏ ਨਾ, ਕਰਮ ਵਾਲੀ ਸੀਲ ਸਾਊ ਬਹੁਤ ਆ ਦੋਸਤੋ। ਵਿਖਾ ਦੇ ਬਈ, ਕੋਈ ਗੱਲ ਨਹੀਂ। ਧਾਰਾਂ, ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ।
ਧਾਰਾਂ ਵੀ ਆਪਾਂ ਜੀ ਮਾਰ ਕੇ ਵਿਖਾ ਦਿੰਦੇ।
ਲਓ ਵੀ ਧਾਰ ਵੇਖੋ, ਪੂਰੀ ਮੋਟੀ ਧਾਰ ਆ ਦੋਸਤੋ, ਰੂਹ ਖੁਸ਼ ਹੁੰਦੀ ਆ। ਤੇ ਜਿਹੜੇ ਵੀਰ ਨੇ ਦੋਸਤੋ ਘਰੇ ਚੋਣ ਨੂੰ ਲੈਣੀ ਐ ਜਾਂ ਥਣ ਲੱਗਿਆ ਕਰਮ ਵਾਲੀ ਨੂੰ, ਰੂਹ ਖੁਸ਼ ਹੋ ਜੂ ਤੁਹਾਡੀ। ਲੈ ਵੀ ਦੂਜਿਆਂ 'ਚ ਵੀ ਮਾਰ ਲਈ ਜਗਮੀਤ ਧਾਰਾਂ, ਪੂਰਾ ਜੋਸ਼ ਵਾਲਾ ਹਵਾਨਾ ਦੋਸਤੋ, ਕੋਈ ਫੋੜ ਚਾਂ ਨਹੀਂ। ਦੇਖ ਸਕਦੇ ਥਣਾਂ ਦਾ ਸਾਈਜ਼ ਬਿਲਕੁਲ, ਧਾਰ ਵੀ ਬਹੁਤ ਮੋਟੀ ਆ। ਠੀਕ ਆ ਬਾਈ ਜਗਮੀਤ, ਇੱਕ ਵਾਰੀ ਵਿਖਾ ਦਈਏ ਆਪਾਂ, ਫਿਰ ਚਵਾਈ ਕਰ ਲਈ ਭਾਵੇਂ ਦੀ, ਕਿਉਂਕਿ ਚਵਾਈ ਕਰਨੀ ਆ ਹਜੇ ਤੇ ਬੱਚੇ ਨੂੰ ਚੰਗਾਇਆ ਸੀ ਹਨਾ ਬਾਈ ਜੀ।
ਹਾਂਜੀ ਹਾਂਜੀ।
ਠੀਕ ਆ, ਲਓ ਵੀ ਜੱਜਮੈਂਟ ਤੁਹਾਨੂੰ ਹਵਾਨੇ ਦੀ ਕਰਾ ਦਿੰਨੇ ਆ। ਇਹੋ ਜੀ ਵਹਿੜ ਆ, ਭਾਵੇਂ ਦੀ ਵਿਹੜੇ 'ਚ ਠੱਲ ਕੇ ਚਵਾਈ ਕਰ ਲਿਓ ਜੀ। ਦੇਖ ਸਕਦੇ ਆ ਥਣਾਂ ਦਾ ਸਾਈਜ਼, ਹੱਥੀ ਚਵਾਈ ਵਾਲਾ ਬਹੁਤ ਸੋਹਣਾ ਥਣ ਲੱਗਿਆ ਕਰਮ ਵਾਲੀ ਨੂੰ, ਐ ਮੋਟਾ ਮੋਟਾ ਦੋਸਤੋ। ਲੈ ਬਈ ਜਗਮੀਤ, ਇੱਕ ਵਾਰੀ ਇਹਨਾਂ ਦਾ ਗੇੜਾ ਕਢਵਾਈ, ਵਿਖਾਈਏ ਕੇਰਾਂ। ਸੋਹਣਾ ਕੱਦ ਕਾਠ, ਸਾਂਭ ਸੰਭਾਲ ਦੋਸਤੋ ਜਿਹੜੇ ਬਾਈ ਤੋਂ ਆਈ ਆ ਬਹੁਤ ਚੰਗੀ ਹੋਈ ਆ, ਰਾਜੀ ਭਲੀ ਚੰਗੀ ਆ। ਸੋਹਣਾ ਹਵਾਨਾ ਤਿਆਰ ਕੀਤਾ। ਅਨੁਮਾਨ ਆ ਵੀ ਦੁੱਧ 27 28 ਲੀਟਰ ਐਤਕੀਂ ਵੀ ਪਾ ਦੇਣਾ ਇਹਨੇ, ਕਿਉਂਕਿ ਕੋਈ ਲਿੱਸੀ ਲਾਵੀਂ ਨਹੀਂ।
ਵੇਲ ਵੂਲ ਚੰਗੀ ਆ, ਕੱਦ ਕਾਠ ਸੋਹਣਾ ਤੇ ਥਣ ਬਹੁਤ ਸੋਹਣਾ, ਹੱਥੀ ਚਵਾਈ ਵਾਲਾ ਥਣ ਲੱਗਿਆ ਕਰਮ ਵਾਲੀ ਨੂੰ। ਲੈ ਚੱਲ ਬਾਈ।
ਖਾਣ ਪੀਣ ਨੂੰ ਐਡੀ ਖੁੱਲੀ ਆ ਫਿਰ ਤੂੰ।
ਠੀਕ ਆ। ਲਓ ਵੀ ਵਾਕਈ ਖਾਣ ਪੀਣ ਨੂੰ ਵਾਕਈ ਬਾਈ ਦੱਸਦਾ ਬਹੁਤ ਖੁੱਲੀ ਆ, ਕਿਉਂਕਿ ਅੰਦਰੋਂ ਆਈ ਆ ਤੇ ਬਾਹਰ ਖੁਰਲੀ ਤੇ ਖਿੱਚ ਖਿੱਚ ਕੇ ਜਾਂਦੀ ਆ, ਕਿਉਂਕਿ ਜੇ ਕੋਈ ਪਸ਼ੂ ਖੁਰਾਕ ਖਾਊਗਾ ਤਾਂ ਫੇਰ ਹੀ ਉਹ ਦੁੱਧ ਪਾਊਗਾ। ਤੇ ਆਹ ਜੇਰ ਪਈ ਆ, ਜੇਰ ਚੈੱਕ ਕਰ ਸਕਦੇ ਆ। ਸੁਬਾਹ ਦੀ ਸੂਈ ਆ, 8 ਵਜੇ ਨੂੰ ਜੇਰ ਪੈ ਗਈ ਸੀ, ਵੱਛੀ ਨੂੰ ਜਨਮ ਦਿੱਤਾ, ਕੌਫੀ ਕਲਰ ਆ। ਵੱਛੀ ਤਿਆਰ ਹੋ ਗਈ ਦੋਸਤੋ, ਜਦੋਂ ਗੱਲਾਂ ਇਹਦੀਆਂ ਵੀ ਹੋਣੀਆਂ, ਕਿਉਂਕਿ ਪੰਜਾਬ ਵਾਲੀ ਜਰਸੀ ਬਣ ਜਾਣੀ ਹੈ, ਕਿਉਂਕਿ HF ਦੇ ਪੇਟੋਂ ਜਨਮ ਲਿਆ।
ਹੋ ਜਾਣਗੀਆਂ ਬਾਈ, ਬਹੁਤ ਚੰਗੀ ਹੈ ਜੀ।
ਤੇ ਬਾਈ ਜਗਮੀਤ, ਇਹਦੇ ਰੇਟ ਦੀ ਗੱਲ ਕਰੀਏ ਤਾਂ ਲੈਣ ਦੇਣ ਕੀ ਕਰਾਂਗੇ ਫਿਰ?
ਬਈ ਲੈਣ ਦੇਣੇ ਦਾ 95,000 ਰੁਪਇਆ ਕਰਾਂਗੇ ਜੀ ਆਪਾਂ।
ਠੀਕ ਆ, 95,000।
ਹਾਂਜੀ, ਜੇ ਕਿਸੇ ਕਿਸਾਨ ਕੋਲ ਜ਼ਿਮੀਂਦਾਰ ਦੇ ਘਰੇ ਖੜੀ ਹੋਵੇ, ਉਹ ਵੀ ਇੱਕ ਵੀਹ ਤੋਂ ਮੁੱਲ ਨਹੀਂ ਘੱਟ ਕਰਦਾ ਜੀ।
ਠੀਕ ਆ। ਲਓ ਬਈ ਵਾਕਈ ਹਵਾਨੇ ਪੱਖ ਤੋਂ ਬਹੁਤ ਸੋਹਣੀ ਵਹਿੜ ਆ, ਸਾਫ ਸੁਥਰਾ, ਹੱਥੀ ਚਵਾਈ ਵਾਲਾ ਥਣ ਤੇ ਕੋਈ ਫੋੜ ਛਾਂਗ ਨਹੀਂ। 95,000 ਰੁਪਇਆ ਰੇਟ ਆ, ਮੌਕੇ ਤੇ ਮਾਣ ਤਾਨ ਹੋਈ। ਨੰਬਰ ਬਾਈ ਜਗਮੀਤ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੇਖ ਸਕਦੇ ਆ ਦੋਸਤੋ, ਬਿਲਕੁਲ ਕੋਈ ਬੱਚਾ ਨਹੀਂ ਲਾਇਆ ਤੇ ਕੋਈ ਨਿਆਣਾ ਨਹੀਂ ਲਾਇਆ। ਇਹ ਵੀ ਵਹਿੜ ਆ ਦੋਸਤੋ, ਭਾਵੇਂ ਵਿਹੜੇ 'ਚ ਛੱਲ ਕੇ ਚਵਾਈ ਕਰ ਲਿਓ ਜੀ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।
ਹੋਣਾ ਹੀ ਹੋਇਆ।
ਕੀ ਕਰਦੇ?